ਲੈ, ਲਾਈ ਦੰਨੀ ਆ ਝਾੜੂ ਜਿਹਾ। ਦੇਖ ਲਾ, ਹਾਏ ਮੈਂ ਮਰ ਜਾ, ਹਰਪ੍ਰੀਤ ਨੂੰ ਨਾ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਮੈਨੂੰ ਵੀ ਆ ਜਾ ਆ ਜਾ, ਨਹੀਂ ਉੱਥੇ ਹੀ ਜਾ ਕੇ ਜੀ ਲਾ ਲਿਆ ਉਹਨੇ। ਐਂ ਕਰਦੀ ਆ ਮੈਂ ਬਾਈ ਨੂੰ ਅੱਜ ਕਹਿਨੀ ਆ ਵੀ ਬਾਈ ਹੁਣ ਤਾਂ ਬਹੁਤ ਦਿਨ ਹੋ ਗਏ ਵੀ ਘਰੇ ਵੀ ਨਹੀਂ ਸਰਦਾ ਹੈਗਾ, ਹੁਣ ਤੈਨੂੰ ਪਤਾ ਵੀ ਕਣਕ ਵੀ ਬੀਜਣ ਵਾਲੀ ਪਈ ਆ, ਵੀ ਤੂੰ ਐਂ ਕਰ ਉਹਨੂੰ ਜਾ ਕੇ ਲੈ ਕੇ ਆ, ਐਂ ਥੋੜੀ ਸਰ ਜੋ ਤਾਂ ਜੀ ਲਾ ਕੇ ਹੀ ਬੈਠ ਗਈ ਹੈ, ਘਰ ਦਾ ਕੌਣ ਕੰਮ ਕਰੂਗਾ? ਅੱਗ ਲੱਗਣਾ ਅੱਗੇ ਮੈਨੂੰ ਐਂ ਸੀ ਵੀ ਚੱਲ ਰੋਟੀ ਪਾਣੀ ਦਾ ਮੈਂ ਬਣਾ ਦਿੰਨੀ ਆ, ਹੁਣ ਮੈਨੂੰ ਪਸ਼ੂਆਂ ਦਾ ਵੀ ਨਾਲ ਮੱਥਾ ਮਾਰਨਾ ਪੈਂਦਾ। ਫੇਰ ਜੇ ਮੈਂ ਕਹਿਨੀ ਆ ਫਿਰ ਮੈਨੂੰ ਮਾਂ ਬੋਲਦੀ ਆ, ਉਹ ਕਹੂਗੀ ਦੁੱਧ ਪੀਣ ਨੂੰ ਮੂਹਰੇ ਹੋ ਜਾਨੀ ਆ, ਹੁਣ ਆ ਨਹੀਂ ਪਤਾ ਵੀ ਪਸ਼ੂਆਂ ਦਾ ਵੀ ਕੰਮ ਕਰਨਾ। ਕੀ ਕਰਾਂ, ਉਹਨੂੰ ਤਾਂ ਮੈਂ ਕਹਿ ਨਹੀਂ ਸਕਦੀ। ਜਾਂ ਮੈਂ ਐਂ ਕਰਦੀ ਆ ਬਾਈ ਨੂੰ ਕਹਿਨੀ ਆ, ਨਹੀਂ ਮੈਂ ਬਾਪੂ ਨੂੰ ਕਹਿ ਦੂੰਗੀ, ਬਾਪੂ ਤਾਂ ਹਜੇ ਮੇਰੀ ਮੰਨ ਲੈਂਦਾ ਹੁੰਦਾ, ਮਾਂ ਤਾਂ ਤੈਨੂੰ ਪਤਾ ਚਾਰੇ ਪੈਰ ਚੱਕ ਕੇ ਮੇਰੇ ਪਿੱਛੇ ਉਹੀ ਪੈ ਜਾਣਾ ਉਹਨੇ। ਚੱਲ ਕਿਰਨਾ ਫਟਾਫਟ ਕੰਮ ਮੁਕਾ, ਫੇਰ ਬਾਕੀ ਗੱਲਾਂ ਬਾਅਦ ਚ ਕਰਦੀ ਆ। ਕਾਹਨੂੰ ਕਹਿੰਦੇ ਹੋ, ਜੋ ਮਰਜ਼ੀ ਕਰੋ।
ਮੈਂ ਤਾਂ ਐ ਕਹਿੰਦੀ ਸੀ ਤੈਨੂੰ, ਜੇ ਤੂੰ ਆਖੇ ਲੱਗੀ ਨੀ, ਲੈ ਤੈਨੂੰ ਦੇਖ ਲੈਨੀ ਆ ਪਰਤਿਆ ਕੇ, ਤੂੰ ਬਾਹਲੀ ਆਖੇ ਲੱਗਦੀ ਆ ਕਿ ਮਾਂ ਬੜਾਈ।
ਆ ਦੇ ਮਾਂ ਹੱਥ ਬੰਨੇ, ਮੈਂ ਤਾਂ ਕਿਸੇ ਦੇ ਆਖੇ ਨਹੀਂ ਲੱਗਦੀ ਹੈਗੀ, ਮੈਂ ਨਹੀਂ ਕਿਤੇ ਜਾਣਾ ਹੈਗਾ, ਮੈਂ ਤਾਂ ਆਰਾਮ ਨਾਲ ਹੁਣ ਪੈਣੀ ਆ, ਮੇਰਾ ਦੁਖਦਾ ਸਿਰ।
ਤੂੰ ਵਗ ਜਾ, ਸਾਰੇ ਕੰਮ ਰਹਿ ਜਾਣਗੇ ਹੱਥ ਨੇ, ਤੂੰ ਵਗ ਜਾ। ਉਹਨੂੰ ਜੇ ਤਾਂ ਤੇਰੇ ਨਾਲ ਤੋਰਤੀ ਫਿਰ ਤੱਕ ਦੋਨੇ ਭੈਣਾਂ ਆ ਜਿਓ। ਜੇ ਕੋਈ ਉਹਨਾਂ ਨੂੰ ਕੰਮ ਦਾ ਡੀਕਾ ਹੋਇਆ, ਆਪ ਨੀਵੇਂ ਹੋ ਜਾਂਗੇ, ਤੂੰ ਉਹਨਾਂ ਦਾ ਕੰਮ ਕਰਦੀ ਤੇ ਉਹ ਆ ਜੂਗੀ।
ਅੱਛਾ ਮਾਂ, ਵੀ ਹੁਣ ਤੂੰ ਕਹਿਨੀ ਆ ਵੀ ਇਹ ਲੈ ਕੇ ਆਵੇ।
ਤੂੰ ਵਗ ਜਾ, ਮੂੰਹ ਸੁੰਘ ਲਈ। ਜੇ ਤਾਂ ਤੈਨੂੰ ਉਹਨਾਂ ਨੂੰ ਕੋਈ ਕੰਮ ਹੋਇਆ ਵੀ ਸਾਡਾ ਕੰਮ ਪਿਆ, ਫਿਰ ਤਾਂ ਮਿੱਠੀ ਪਿਆਰੀ ਹੋ ਕੇ ਕਹੀਦੀ ਚੱਲ ਮੈਂ ਕਰਦੀ ਆ ਕੰਮ ਤੁਹਾਡਾ ਤੇ ਇਹਨੂੰ ਭੇਜ ਦਿਓ, ਕੱਲੀ ਨੂੰ ਚੜਾ ਦੀ ਬੱਸ, ਇੱਥੋਂ ਅਸੀਂ ਲਾ ਲਾਂਗੇ ਪਹੀ ਤੋਂ।
ਮਾਂ ਤੈਨੂੰ ਪਤਾ ਤਾਂ ਹੈਗਾ ਹਰਪ੍ਰੀਤ ਭੈਣ ਕਿੱਥੇ ਬੱਸ ਆਉਂਦੀ ਆ, ਉਹ ਤਾਂ ਕਹਿੰਦੀ ਆ ਮੈਥੋਂ ਨਹੀਂ ਬੱਸਾਂ ਬੁੱਸਾਂ 'ਚ ਆਇਆ ਜਾਂਦਾ ਹੈਗਾ। ਮੈਂ ਤੈਨੂੰ ਐਂ ਕਹਿਨੀ ਆ ਵੀ ਜੇ ਤੂੰ ਮੈਨੂੰ ਭੇਜ ਦਿਓ ਆ ਫਿਰ ਮੈਂ ਅੱਜ ਨਹੀਂ ਆਉਂਦੀ, ਕੱਲ ਨੂੰ ਆਉਂਗੀ, ਫਿਰ ਮੈਂ ਵੀ ਇੱਕ ਰਾਤ ਲਾ ਕੇ ਆਉਂਗੀ।
ਅੱਛਾ ਚੱਲ ਭਾਈ, ਰਾਤ ਲਾ ਆਏ।
ਕੋਈ ਨਾ, ਹੁਣ ਜਿੱਥੇ ਤੂੰ ਇੰਨੇ ਕੰਮ ਕਰਦੀ ਆ, ਹੁਣ ਅੱਜ ਦਾ ਦਿਨ ਹੋਰ ਕਰ ਲਈ, ਫਿਰ ਕੀ ਹੋ ਗਿਆ?
ਲੈ ਮੈਂ ਤਾਂ ਕਰ ਲੂੰਗੀ, ਮੈਂ ਤਾਂ ਆਪਦੇ ਕ- ਕਰੂੰਗੀ, ਮੈਂ ਤਾਂ ਆਪਦੇ ਜੰਮਣ ਵਾਲਿਆਂ ਨੂੰ ਰੋਊਂਗੀ ਜਿਹੜੇ ਮੇਰੇ ਗਲ ਪਏ ਆ, ਮੈਂ ਤਾਂ ਕਰੂੰਗੀ। ਕੰਮਾਂ ਕੰਮਾਂ ਦੀ ਤੁਹਾਨੂੰ ਕੋਈ ਬਹਾਨ ਨਹੀਂ, ਕੰਮਾਂ ਦੇ ਤਾਂ ਬਹਾਨੇ ਨਾ ਐਵੇਂ।
ਮਾਂ ਘਰ ਦੇ ਹੀ ਕੰਮ ਹੁੰਦੇ ਆ, ਕਿਹੜਾ ਬਾਹਰਲੇ ਕੰਮ ਨੇ, ਤੂੰ ਤਾਂ ਉਹੀ ਕਰਨ ਲੱਗ ਜਾਂਦੀ ਆ ਗਿਲਾ, ਹੁਣ ਤੱਕ ਤੂੰ ਕਰਦੀ ਹੋਈ ਰਹੀ ਆ, ਫੇਰ ਕੀ ਹੋ ਗਿਆ?
ਨਹੀਂ ਜੇ ਉਹ ਨਹੀਂ ਹਰਪ੍ਰੀਤ ਬੱਸ ਚੜਦੀ ਤੇ ਤੇਰੇ ਪਿਓ ਨੂੰ ਉੱਥੋਂ ਕਹਿ ਦੀ ਕੋਈ ਗੱਡੀ ਵਾਲੇ ਨੂੰ ਪੁੱਛ ਲੂਗਾ, ਗੱਡੀ ਵਾਲੇ ਨੂੰ ਪੁੱਛ ਕੇ ਸਾਨੂੰ ਉਤਾਰ ਕੇ ਬਿੰਦ ਚ ਮੁੜ ਜੂਗਾ।
ਫਿਰ ਐਂ ਕਰੀ ਮਾਂ, ਹਜ਼ਾਰ ਰੁਪਈਆ ਪੈਟਰੋਲ ਦਾ ਦੇ ਦੇ ਮੈਨੂੰ, ਪੈਟਰੋਲ ਪਵਾ ਕੇ ਅਸੀਂ ਨਾ ਗੱਡੀ ਆਪ ਹੀ ਕਰਕੇ ਲੈ ਆਵਾਂਗੇ।
ਹਾਂ, ਤੇ ਕਿਉਂ ਉਧਰ ਨੇ ਪੈਟਰੋਲ ਉਹਦੇ ਕੋਲੇ ਹੋਣਾ ਨਹੀਂ ਕੁਛ ਤੇਰੇ ਪਿਓ ਕੋਲੇ, ਮੈਂ ਇੱਥੋਂ ਗੱਡੀ ਕਰਾ ਕੇ ਦੇਵਾਂ ਹੈ।
ਫਿਰ ਮਾਂ ਉਹਨਾਂ ਕੋਲ ਤਾਂ ਬੈਠੀ ਆ ਨਾ ਉਹ, ਲੜਕੇ ਤਾਂ ਤੁਸੀਂ ਹੀ ਭੇਜੀ ਆ। ਬਾਈ ਨੂੰ ਕਹਿ ਹੁਣ, ਹੁਣ ਆਪ ਉਹ ਖੇਤ ਟਲ ਕੇ ਬਹਿ ਗਿਆ, ਪੁੱਤ ਤਾਂ ਤੇਰਾ ਹੀ ਹੈਗਾ, ਨਾਲੇ ਉਹ ਤੇਰੀ ਨਹੀਂ ਮੰਨੂਗਾ।
ਅਸੀਂ ਤਾਂ ਜਿਹੜਾ ਹਜ਼ਾਰ ਰੁਪਏ ਦਾ ਪੈਟਰੋਲ ਪਾਵਾਂਗੇ ਨਾ, ਕੰਮ ਵਾਲੀ ਲਾ ਲੈਣੀ ਆ ਮੈਂ ਤਾਂ। ਜਿੰਨੇ ਦਿਨ ਤੁਹਾਡਾ ਚਿੱਤ ਮੰਨਿਆ ਲਾ ਆਇਓ, ਬਸ ਗੱਲ ਮੁੱਕੀ, ਰੌਲਾ ਮੁੱਕਿਆ। ਆ ਬਣਾ ਲਓ।
ਚੱਲ ਠੀਕ ਆ ਮਾਂ, ਤੂੰ ਤਾਂ ਮੇਰੇ ਨਾਲ ਮੂਡ ਹੀ ਖਰਾਬ ਕਰਤਾ। ਹਾਂ
ਨੀ ਵਾਗਰੂ ਵਾਗਰੂ ਨੀ ਕਹੀ ਮੈਂ ਮੱਥਾ ਦਿੰਦੇ ਕੋਈ ਗੱਲ ਹੀ ਨਹੀਂ ਆਉਂਦਾ।
ਅੱਛਾ ਲੈ, ਮੈਂ ਤਾਂ ਹੋ ਗਈ ਤਿਆਰ ਹੁਣ। ਹੁਣ ਐਂ ਕਰਦੀ ਆ, ਮੈਂ ਮਾਂ ਨੂੰ ਕਹਿਨੀ ਆ ਵੀ ਮਾਂ ਮੈਂ ਲੈ ਆਉਣੀ ਆ ਹਰਪ੍ਰੀਤ ਨੂੰ। ਕਹਿੰਦੀ ਤਾਂ ਹੈਗੀ ਸੀ ਵੀ ਬਾਈ ਦੇ ਕੋਲ ਤਾਂ ਟਾਈਮ ਨਹੀਂ ਨਾ ਬਾਪੂ ਕੋਲ ਟਾਈਮ ਆ। ਮੈਂ ਹੁਣ ਐਂ ਕਰਦੀ ਆ, ਮਾਂ ਨੂੰ ਬਹਾਨਾ ਲਾ ਜਾਂਦੀ ਆ ਵੀ ਮਾਂ ਮੈਂ ਹਰਪ੍ਰੀਤ ਨੂੰ ਲੈਣ ਜਾਂਦੀ ਆ, ਨਾਲੇ ਤਾਂ ਚੱਲ ਨਾਲੇ ਪਿੰਡ ਮਿਲ ਆਉਂਗੀ, ਨਾਲੇ ਮੇਰੀਆਂ ਸਹੇਲੀਆਂ ਨੂੰ ਮਿਲ ਆਉਂਗੀ। ਇਹਨੂੰ ਐਂ ਹੋ ਜਾਊਗਾ ਵੀ ਚੱਲ ਉਹਨੂੰ ਲੈ ਕੇ ਆਊਗੀ, ਪਰ ਲਿਆਉਣੀ ਲਿਆਉਣੀ ਕਿਹਨੇ ਆ? ਹਾਂ ਕਿਉਂ ਕਰਨੀਆਂ ਭਰਨੀਆਂ ਇਹਨਾਂ ਦੀਆਂ, ਮੈਂ ਕਿਉਂ ਲੈ ਕੇ ਆਵਾਂ? ਇਹਨਾਂ ਨੂੰ ਵੀ ਥੋੜੇ ਜਿਹੇ ਹੱਥ ਲੱਗਣੇ ਚਾਹੀਦੇ ਨੇ। ਆ ਬੁੜੀ ਜੀ ਉਦੋਂ ਤਾਂ ਜਦੀ ਕਹਿ ਦਿੰਦੀ ਸੀ, ਲੈ ਚੱਕੋ ਆਪਦੀ ਜੁੱਲੀ ਬਿਸਤਰਾ, ਚਲੀਆਂ ਜਾਓ ਪੇਕਿਆਂ ਨੂੰ। ਹੁਣ ਪਤਾ ਲੱਗੂ ਜਦੋਂ ਪੇਕਿਆਂ ਤੋਂ ਉਹਨੇ ਆਉਣਾ ਨਹੀਂਗਾ। ਕੋਈ ਨਾ। ਲੈ ਮਾਂ ਤੂੰ ਐ ਪੈ ਗਈ, ਕੀ ਹੋ ਗਿਆ ਤੈਨੂੰ?
ਨਹੀਂ ਪਏਗੀ ਬਿੰਦਰ, ਆਰਾਮ ਕਰਦੀ ਸੀ ਧੁੱਪੇ, ਹੋਰ ਕੀ ਮਾਂ ਨੇ ਹੋਰ ਕੀ ਕਰਨਾ ਹੈ?
ਅੱਛਾ
ਕੰਮ ਕਰਕੇ ਥੱਕ ਜਾਨੀ ਐ। ਮਾਂ ਦੀ ਕਿਹੜਾ ਉਮਰ ਐ ਹੁਣ ਕੋਈ ਕੰਮ ਕਰਨ ਦੀ, ਇੱਕ ਸਰਦਾ ਨਹੀਂ ਬਸ ਦੀਦੇ ਰੋਲੀਆਂ ਕਰੇ ਬਿਨਾ।
ਚੱਲ ਕੋਈ ਨਾ ਮਾਂ, ਜੇ ਕੰਮ ਕਰਾਂਗੇ ਨਾ ਪਤਾ ਕੀ ਆ, ਸਰੀਰ ਵੀ ਚੱਲਦਾ ਰਹਿੰਦਾ।
ਆਏ ਹਾਏ,
ਜੇ ਹੁਣ ਕੰਮ ਹੀ ਛੱਡਤਾ ਫਿਰ ਗੋਡੇ ਗਿੱਟੇ ਉੱਥੇ ਹੀ ਖੜ ਜਾਂਦੇ ਨੇਗੇ।
ਨਹੀਂ ਸਰੀਰ ਤਾਂ ਹੁਣ ਕੁੜੀਆਂ ਦੀ ਰੁੱਤ ਹੁੰਦੀ ਐ ਕੰਮ ਕਰਨ ਦੀ, ਸਰੀਰ ਕੀ ਕਹਿੰਦਾ ਹੁਣ, ਜੇ ਆਪਾਂ ਬੇਲੀ ਜਾਵਾਂਗੇ ਤਾਂ ਸਰੀਰ ਕਮਜ਼ੋਰਾ ਵੀ ਹੋ ਜਾਂਦਾ ਹੈ।
ਹਾਂ ਤੇ ਮਾਂ ਹੁਣ ਮੈਂ ਐਂ ਕਹਿੰਦੀ, ਹਾਂ ਮੈਂ ਤਾਂ ਤਿਆਰ ਹੋ ਗਈ।
ਤੇ ਹੋ ਗਈ ਤਿਆਰ ਤੂੰ? ਅੱਛਾ, ਜਾਨੀ ਆ ਹੁਣ ਤੂੰ?
ਹਾਂ ਹਾਂ ਦੇਖੀ ਮੇਰਾ ਸੂਟ ਪਾਇਆ ਹੋਇਆ ਸੋਹਣਾ ਲੱਗਦਾ।
ਸੋਹਣਾ ਸੂਟ ਤਾਂ ਅਰੇ ਹੋ ਨਾ ਨਾਲੇ
ਚੱਲ ਕੋਈ ਨਾ ਮਾਂ, ਹੁਣ ਮੇਰੀ ਗੱਲ ਸੁਣ ਲਾ। ਤੈਨੂੰ ਪਤਾ ਤਾਂ ਹੈਗਾ ਉਹ ਸੁੰਡੀ ਲਵੇਟੀ ਬੈਠੀ ਹੈਗੀ, ਹੁਣ ਉਹਨੂੰ ਵੀ ਸਮਝਾਉਣਾ ਪਊਗਾ ਤਾਂ ਹੀ ਉਹ ਆਊਗੀ, ਕਿਹੜਾ ਊਈਂ ਚੱਕ ਕੇ ਮੂੰਹ ਆ ਜਾਊਗੀ।
ਹੁਣ ਸਮਝਾਉਣ ਤੇ ਕੋਈ ਦੋ ਚਾਰ ਘੰਟੇ ਲੱਗਣਗੇ, ਦੋ ਗੱਲਾਂ ਕਹਿਦੀ ਬਸ ਵੀ ਤਿਆਰ ਹੋ ਜਾ ਕਰਨੇ ਨੇ ਤੇ ਚੱਲਣਾ ਮੁੜਨਾ, ਕੰਮ ਕੌਣ ਕਰੂਗਾ?
ਮਾਂ ਉਹ ਕਿੱਥੇ ਮੰਨਦੀ ਹੁੰਦੀ ਆ, ਤੈਨੂੰ ਪਤਾ ਤਾਂ ਹੈਗਾ ਉਹਦਾ, ਤੂੰ ਤਾਂ ਫਿਰ ਉਹੀ ਗੱਲਾਂ ਕਰਦੀ ਆਂਗੀ।
ਚੱਲ ਵਗ ਜਾ ਭਾਈ, ਗੱਲ ਕਰ ਹੁਣ ਫੇਰ ਤੜਕੇ ਸੁਨੇਹਾ ਪਹਿਲੀ ਵਾਸੀ ਆ ਜਾਓ ਚੰਗਾ।
ਹਾਂ ਚੱਲ ਕੋਈ ਨਾ ਮਾਂ, ਤੂੰ ਜਮਾ ਨਾ ਫਿਕਰ ਕਰ, ਮੈਂ ਸਵੇਰੇ ਆ ਜਾਊਂਗੀ ਆਰਾਮ ਨਾਲ। ਤੇ ਹੁਣ ਮੈਂ ਐਂ ਕਹਿੰਦੀ ਸੀਗੀ, ਤੂੰ ਹੁਣ ਵੀ ਅਹ ਬਾਪੂ ਅੱਜ ਸ਼ਾਮ ਨੂੰ ਆ ਜਾਊਗਾ?
ਹਾਂ ਆ ਤਾਂ ਜਾਊਗਾ, ਇਹ ਤਾਂ ਪਤਾ ਰਾਣੀਏ ਘੋੜ ਚੜੇ ਤੋਂ ਜਾਣੀਏ, ਕੀ ਪਤਾ ਉਹ ਜਾਂ ਸੋਡਾ ਬਾਪੂ ਹੈ ਜਿਹੇ ਜਿਹਾ ਤੁਸੀਂ ਹੋ, ਉਹ ਕਿਹੜਾ ਮੰਨਦਾ ਹੈਗਾ, ਕਿਸੇ ਦੀ ਨਹੀਂ ਮੰਨਦਾ।
ਗਿਆ ਹੋਇਆ ਉਹ। ਤੇ ਨਾਲੇ ਮਾਂ ਮੈਂ ਮੈਂ ਐਂ ਕਹਿੰਦੀ ਸੀਗੀ ਵੀ ਨਾਲੇ ਮੇਰੇ ਅਕਾਊਂਟ 'ਚ ਨਾ ਪੈਸੇ ਪਵਾ ਦੀ ਬਾਈ ਨੂੰ ਕਹਿ ਕੇ।
ਮੈਂ ਤਾਂ ਲੈ ਲਈ ਜਮਾ ਇਹਨਾਂ ਨੇ ਅਕਾਊਂਟ 'ਚ ਕਿ ਪੈਸੇ ਕੀ ਕਰਨੇ ਨੇ?
ਹਾਂ ਤੇ ਆ ਮੈਂ ਨਾ ਨਾਲੇ ਉੱਥੇ ਪਾਰਲਰ ਜਾ ਆਉਂਦੀ।
ਨਹੀਂ ਬਾ, ਕੋਈ ਵਿਆਹ ਸ਼ਾਦੀ ਵੇਲੇ ਜਾਂਦੇ ਹੁੰਦੇ ਆ ਪਾਰਲਰ, ਹੁਣ ਘਰੇ ਵੀ ਪਾਰਲਰ 'ਚ ਜਾਈ ਜਾਓਗੇ? ਕਿਉਂ ਪੈਸੇ ਦੇ ਬੁਰਕੀਆਂ ਵੜਦੀਆਂ?
ਮਾਂ ਮੇਰੀ ਗੱਲ ਸੁਣ ਲਾ, ਫਿਰ ਅਗਲਾ ਕਹਿੰਦਾ ਦੇਖ ਲਾ ਊਂ ਇਹਦੇ ਘਰ ਵਾਲਾ ਬਾਹਰ ਆਗਾ, ਭੋਰਾ ਨੀ ਤਿਆਰ ਹੋ ਕੇ ਰਹਿੰਦੀ ਹੈਗੀ, ਦੇਖ ਲਾ ਤੂੰ।
ਲੈ ਲੈ ਲੈ, ਉਹ ਤਾਂ ਸਾਰਾ ਦਿਨ ਘੱਟਾ ਢੋਂਦਾ ਫਿਰਦਾ, ਤੂੰ ਤਿਆਰ ਬਿਆਰ ਹੁੰਦੀ ਤੁਰੀ ਫਿਰ ਇੱਥੇ। ਜਦੋਂ ਆਊਗਾ ਉਦੋਂ ਵਗ ਜੀ ਪਾਰਲਰ ਦੇ। ਹੁਣ ਪਾਰਲਰ ਦੇ ਜਾ ਕੇ ਕੀ ਕਰਨਾ ਤੂੰ?
ਮਾਂ, ਮੈਂ ਥਰੈਡਿੰਗ ਕਰਾ ਕੇ ਆਉਣੀ ਸੀਗੀ, ਹੋਰ ਮੈਂ ਉੱਥੇ ਪਾਰਲਰ ਦੇ ਕੀ ਲੈ ਕੇ ਆਉਣਾਗਾ? ਮੈਨੂੰ ਐ ਸੀ ਵੀ ਹੁਣ ਠੰਡਾਂ ਜੀਆਂ ਆ ਗਈਆਂ, ਇੱਕ ਅੱਧੀ ਮੈਂ ਕੋਟੀ ਲੈ ਆਉਂਦੀ, ਨਾਲੇ ਮੈਂ ਸੂਟ ਲੈ ਕੇ ਆਉਣੇ ਸੀ ਮਾਨਸਾ ਤੋਂ। ਤੂੰ ਤਾਂ ਉਹੀ ਜਦੀ ਬਸ ਕਹਿਣ ਲੱਗ ਜਾਂਦੀ ਹੁੰਦੀ ਆ।
ਕੁੜੇ ਕੋਟੀਆਂ ਨਾਲ ਸਾਰਾ ਘਰ ਭਰਿਆ ਪਿਆ ਵਾਗਰੂ, ਸੋਡੇ ਨੀ ਕੋਟੀਆਂ ਦੇ ਲੋਟ ਆਉਂਦੇ ਭੈਣੇ। ਬਸ ਮੈਂ ਤਾਂ ਕਹਿ ਦੂੰਗੀ, ਕੋਈ ਨੀ, ਚੱਲ ਤੂੰ ਜਾ ਲਿਆ ਉਹਨੂੰ, ਕੋਈ ਨੀ ਕਹਿ ਦੂੰਗੀ।
ਤੇ ਨਾਲੇ ਇੱਕ ਹਰਪ੍ਰੀਤ ਨੂੰ ਦਵਾ ਦਾਂਗੇ, ਨਾਲੇ ਲੇਲੇ ਪੇਪੇ ਜੇ ਹੋ ਗਏ, ਉਹ ਖੁਸ਼ ਹੋ ਜੂਗੀ, ਨਾਲੇ ਆਏ ਆ ਫਿਰ ਭੱਜੀ ਆਊਗੀ ਮੇਰੇ ਨਾਲ ਤੁਰੀ। ਹਾਂ,
ਹਰਪ੍ਰੀਤ ਕੋਲ ਤਾਂ ਬਥੇਰੀਆਂ, ਤੇਰਾ ਆਪਦਾ ਹੀ ਲੋਟ ਆ ਜੇ ਭਾਈ। ਤਾਂ ਉਹੀ ਗੱਲ ਕਹਿ ਦੂੰਗੀ ਪੈਸਿਆਂ ਨੂੰ, ਪਰ ਪੈਸੇ ਕੀ ਹੁਣ ਆਏ ਵਿਚਾਰੇ ਕਿੱਥੋਂ ਤੁਹਾਨੂੰ ਰੋਜ਼ ਪਾ ਦੇਣਗੇ ਤੁਹਾਡੇ ਅਕਾਊਂਟਾਂ 'ਚ? ਤੁਸੀਂ ਤਾਂ ਜਦੋਂ ਅਕਾਊਂਟਾਂ 'ਚ ਹੁੰਦੇ ਆ ਕੜਾ ਕੜਾ ਲਾਈ ਜਾਂਦੇ ਹੋ, ਤੁਹਾਨੂੰ ਕਿਹੜਾ ਦਰਬ ਹੈ ਕੋਈ ਮੁੜਕੇ ਦੀ ਕਮਾਈ ਹੈ ਤੁਹਾਡੀ?
ਤੇ ਨਾਲੇ ਮਾਂ ਇੱਕ ਗੱਲ ਮੈਂ ਤੈਨੂੰ ਹੋਰ ਕਹਿੰਦੀ ਸੀਗੀ ਵੀ ਦੇਖ ਲਾ, ਉਦੋਂ ਤੂੰ ਸਾਰਿਆਂ ਕੋਲੇ ਗਾਹ ਪਾਤਾ ਹਨਾ ਵੀ ਹਾਂ ਵੀ ਇਹਦੇ ਘਰ ਵਾਲੇ ਨੇ ਬਾਹਰ ਇਹਨੂੰ ਸੱਦਣਾਗਾ, ਇਹਨੇ ਫੈਲ ਲਾ ਲਈ, ਇਹਦੀ ਰਿਫਿਊਜ਼ਲ ਆ ਗਈ, ਐਂ ਹੋ ਗਿਆ, ਬਾਹ ਹੋ ਗਿਆ।
ਹੂੰ
ਆ ਸਿੰਦਰ ਇੱਕ ਦਿਨ ਆਈ ਸੀ ਮੇਰੇ ਨਾਲ, ਲੜ ਕੇ ਗਈ ਆ ਉਹ, ਕਹਿੰਦੀ ਮੈਨੂੰ ਹਰਪ੍ਰੀਤ ਨੇ ਦੱਸਿਆਗਾ ਵੀ ਇਹਦੀ ਰਿਫਿਊਜ਼ਲ ਆ ਗਈ। ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਘਰ ਦੀ ਗੱਲ ਬਾਹਰ ਨਹੀਂ ਦੱਸਣੀ ਹੈਗੀ, ਫਿਰ ਉਹਨੂੰ ਕਿਹਨੇ ਦੱਸਤਾ?
ਨਹੀਂ ਤੁਹਾਡੇ ਕੋਲੇ ਖਸ ਪਿੱਟੀਆਂ ਲਾਈ ਜਾਂਦੀਆਂ ਲੁੱਤੀਆਂ, ਮੈਂ ਤਾਂ ਕਿਸੇ ਕੋਲੇ ਨਹੀਂ ਕਿਹਾ।
ਪਤਾ ਨਹੀਂ, ਉਹ ਬਹੁਤ ਬੋਲਦੀ ਸੀਗੀ ਉਦਣੇ ਮੇਰੇ ਨਾਲ ਬੱਦੋ ਵੱਧ ਹੋ ਕੇ ਗਈ ਆ।
ਮੇਰੇ ਕੋਲੇ ਲਿਆਈ ਉਹਦੀ ਗੁੱਤ ਫੜ ਕੇ।
ਹਾਂ, ਕਹਿੰਦੀ ਮੈਨੂੰ, ਕਹਿੰਦੀ ਕਦੇ ਤੁਹਾਡੀ ਬੁੜੀ ਦੱਸ ਕੇ ਜਾਂਦੀ ਆ, ਕਦੇ ਕਹਿੰਦੀ ਹਰਪ੍ਰੀਤ ਨੇ ਹਰਪ੍ਰੀਤ ਦਾ ਨਾਂ ਲੈਂਦੀ ਹੈਗੀ।
ਬਾਖਰੂ ਨੀ ਸੋਨੂੰ ਭੈਣਾਂ ਭੈਣਾਂ ਨੂੰ ਲੜਾਈ ਜਾਂਦੀਆਂ, ਸੋਨੂੰ ਸੱਸ ਨੂੰਹਾਂ ਨੂੰ ਲੜਾਈ ਜਾਂਦੀਆਂ, ਕਿਉਂ ਨਹੀਂ ਤੂੰ ਸਮਝਦੀ?
ਮੈਂ ਕਿਹਾ ਫਿਰ ਚੱਲ ਕੋਈ ਨਾ ਮਾਂ, ਮੈਂ ਤਾਂ ਸਮਝ ਗਈ, ਪਰ ਜੇ ਮੇਰੇ ਤੋਂ ਬਾਹਰ ਚ ਉਹ ਆਈ ਥੋੜੀ ਜਿਹੀ ਤੂੰ ਵੀ ਉਹਦੀ ਕੰਡ ਝਾੜ ਕਰੀ, ਉਹਨੂੰ ਪਤਾ ਲੱਗੇ ਵੀ ਹਾਂ ਵੀ ਮੈਂ ਇਹਨਾਂ ਦੇ ਘਰ ਦੇ ਵਿੱਚ ਇਹੋ ਜਿਹੀਆਂ ਲੂਤੀਆਂ ਲਾਉਣੀ ਹੈਗੀ ਵੀ ਇਹਨਾਂ ਦੇ ਘਰ 'ਚ ਕਲੇਸ਼ ਪੈ ਜਾਂਦਾ ਗਾ ਕਿ ਸਾਡੇ।
ਜਦੋਂ ਤੁਸੀਂ ਸੁਣਦੇ ਹੋ ਅਗਲਾ ਫੇਰ ਲਾਉਂਦਾ, ਜੇ ਤੁਸੀਂ ਸੁਣੋ ਹੀ ਨਾ ਉੱਥੇ ਹੀ ਲਾ ਦਿਓ, ਤੇਰਾਂ ਦੀ ਪੁਲੀ ਵਾਂਗੂ ਝਾੜ ਦਿਓ।
ਕੋਈ ਨਾ ਮਾਂ, ਮੈਂ ਤਾਂ ਬਥੇਰੀ ਝਾੜੀ ਸੀ, ਮੇਰੇ ਤਾਂ ਇੱਕ ਜੱਫਾ ਲੱਗਣ ਨੂੰ ਤਿਆਰ ਹੋ ਗਿਆ ਸੀ ਉਹਦੇ ਨਾਲ, ਤੈਨੂੰ ਮੈਂ ਦੱਸਾਂ। ਹਾਂ, ਫਿਰ ਮੈਂ ਨਹੀਂ ਬਖਸ਼ਦੀ ਹੁੰਦੀ ਕਿਸੇ ਨੂੰ, ਤੈਨੂੰ ਪਤਾ ਤਾਂ ਹੈਗਾ।
ਚੰਗਾ ਵਗ ਜਾ ਸੁਨੇਹਾ, ਕਬੇੜਾ ਕੱਲੀ ਜਾਣੀ ਐ ਤਾਂ ਕੱਲੀ ਜਾਣੀ ਐ, ਵਗ ਜਾ ਸੁਨੇਹਾ।
ਹਾਂ, ਚੱਲ ਠੀਕ ਆ, ਮੈਂ ਜਾਨੀ ਆ। ਠੀਕ ਆ।
ਉਹੀ ਗੱਲ, ਇੱਕ ਪਹਿਲਾਂ ਬੈਠੀ ਆ ਉੱਥੇ, ਇਹਦਾ ਵੀ ਨੀ ਪਤਾ ਮੁੜਨ ਦਾ, ਇਹ ਤਾਂ ਆਪ ਚੱਲ ਆਏਗੀ, ਇਹ ਤਾਂ ਆਰਾਮ ਨਾਲ ਬਹਿ ਜੂਗੀ ਜਾ ਕੇ। ਇਹਨੂੰ ਤਾਂ ਜਮੀ ਸੰਸਾ ਨਹੀਂ ਸੀ ਕੰਮਾਂ ਦਾ, ਹਜੇ ਉਹ ਤਾਂ ਕਰਦੀ ਸੀਗੀ। ਇਹ ਕਿਤੇ ਇਹਨੂੰ ਵੀ ਨਾ ਘੱਤ ਕਮਾਵਾਂ।
ਪ੍ਰਦੀਪ, ਦਵਾ ਦਵਾ ਕੰਮ ਕੰਮ ਨਿਬੇੜ ਲਾ ਤੇ ਮੈਂ ਤਾਂ ਉਧਰ ਚਾਚੀ ਕੇ ਕੋਲੇ ਜਾ ਕੇ ਆਉਣੀ ਆ, ਕਿਰਨਾ ਕੇ।
ਹਾਂ ਦੀਦੀ। ਕੀ ਕਰਨ ਜਾਣਾ ਤੁਸੀਂ ਕਿਰਨਾ ਕੇ?
ਕਿਰਨਾ ਕੇ ਨਾ ਮੈਂ ਆਈ ਜਾਣਾ ਗਾ, ਕਿਰਨਾ ਦੀ ਆ ਗਈ ਰਿਫਿਊਜ਼ਲ ਤੇ ਉਹਦੇ ਮੈਂ ਉਹਨਾਂ ਦੇ ਘਰੇ ਗਈ।
ਅੱਛਾ। ਹਾਏ ਹਾਏ, ਉਹਦੀ ਰਿਫਿਊਜ਼ਲ ਆ ਗਈ?
ਹੋਰ, ਤੇ ਮੈਂ ਕਿਰਨਾ ਕੇ ਨਾ ਘਰੇ ਗਈ ਸੀਗੀ। ਜਦੋਂ ਮੈਂ ਉਹਨਾਂ ਦੇ ਘਰੇ ਵਗ ਗਈ ਤੇ ਉਹਨੇ ਕੀ ਕੀਤਾ, ਮੇਰੇ ਗਾਲੀ ਪੈ ਗਈ, ਕਹਿੰਦੀ ਮੇਰੀ ਰਿਫਿਊਜ਼ਲ ਆ ਗਈ।
ਅੱਛਾ। ਕਿਉਂ? ਲੈ ਦੱਸ, ਰਿਫਿਊਜ਼ਲ ਆ ਗਈ?
ਹਾਂ, ਇੰਨਾ ਹਾਂ।
ਉਹ ਤਾਂ ਇੰਨਾ ਉੱਡੀ ਫਿਰਦੀ ਸੀ, ਉਹ ਤਾਂ ਕਹਿੰਦੀ ਸੀ ਮੈਂ ਐਨ ਆਰ ਆਈ ਦੀ ਰਾਨਾ, ਮੈਂ ਤਾਂ ਆਪਦੇ ਪ੍ਰਾਹੁਣੇ ਕੋਲੇ ਜਾਊਂਗੀ। ਬਾਹਲਾ ਹੀ ਮਾੜਾ ਹੋਇਆ ਦੀਦੀ, ਇਹ ਤਾਂ ਰਿਫਿਊਜ਼ਲ ਆ ਗਈ।
ਨਹੀਂ ਉਹ ਤਾਂ ਜਿੰਨਾ ਉਹ ਉੱਡਦੀ ਸੀ ਓਨਾ ਹੀ ਉਹ ਥੱਲੇ ਡਿੱਗ ਪਈ। ਤੇ ਮੈਂ ਨਾ ਉਹਨਾਂ ਦੇ ਘਰੇ ਜਾ ਕੇ ਆਉਂਦੀ ਹੈਗੀ ਤੇ ਮੈਂ ਚਾਚੀ ਨੂੰ ਲਾਂਭਾ ਦੇ ਕੇ ਆਉਂਦੀ ਹਾਂ ਵੀ ਮੈਂ ਤਾਂ ਉਹਦੇ ਦੁੱਖ ਦਰਦ ਵੰਡਾਉਣ ਆਈ ਸੀਗੀ, ਵੀ ਚੱਲ ਰਿਫਿਊਜ਼ਲ ਆ ਗਈ, ਮਾੜਾ ਕੰਮ ਹੋਇਆ ਵੀ ਭੱਜੀ ਫਿਰਦੀ ਸੀ ਹਨਾ।
ਬਾਹਲਾ ਹੀ ਮਾੜਾ ਹੋਇਆ। ਹਾਂ। ਹੂੰ ਹੂੰ ਬਹੁਤ ਮਾੜਾ ਕੰਮ ਹੋਇਆ।
ਚੱਲ ਕੋਈ ਨਾ। ਹਾਂ, ਵੀ ਚਾਚੀ ਤੂੰ ਇਹਨੂੰ ਮੱਤ ਕਿਉਂ ਨਹੀਂ ਦਿੰਦੀ ਵੀ ਇਹ ਘਰੇ ਆਇਆਂ ਦੇ ਗਲ ਪੈਂਦੀ ਹੈਗੀ?
ਹੂੰ।
ਤੇ ਇੱਕ ਨਾ ਹਰਪ੍ਰੀਤ ਦੀਦੀ ਰੁੱਸ ਕੇ ਗਏ ਹੋਏ ਹੈਗੇ ਤੇ ਮੈਂ ਚਾ ਹਾਂ, ਤੇ ਨਾਲੇ ਮੈਂ ਚਾਚੀ ਨੂੰ ਐ ਕਹਿੰਦੀ ਐ ਵੀ ਸਾਨੂੰ ਫੋਨ ਅਸੀਂ ਕਰ ਦਿੰਦੇ ਆ ਵੀ ਜੇ ਉਹ ਆ ਜੂਗੀ ਤਾਂ।
ਅੱਛਾ। ਹਰਪ੍ਰੀਤ ਕਦੋਂ ਰੁੱਸ ਕੇ ਵਗੀ?
ਨਹੀਂ, ਇਹ ਕਿਰਨਾ ਹੀ ਨਹੀਂ ਹਟਦੀ ਕੰਜਰੀ ਬਹਿਸਤਾ ਕਰਨੋਂ।
ਕਿਰਨਾ ਤਾਂ ਭੈਣੇ ਬਾਹਲੀਆਂ ਹੀ ਫੁਕਰੀਆਂ ਮਾਰਦੀ ਆ, ਬੈਰ ਤਾਂ ਨਾ ਬਾਹਲੀ ਜ਼ਿਆਦੇ।
ਹਾਂ, ਬਸ ਇੱਕ ਚਾਰ ਰੋਟੀਆਂ ਪਕਾ ਕੇ ਬਹਿ ਜਾਂਦੀ ਐ, ਕਹਿ ਦਿੰਦੀ ਐ ਮੇਰਾ ਤਾਂ ਘਰ ਵਾਲਾ ਬਾਹਰ ਗਿਆ ਗਾ, ਮੈਂ ਤਾਂ ਆਏ ਆ, ਮੈਂ ਤਾਂ ਬਾਹਰ, ਤੇ ਉਹ ਵਿਚਾਰੀ ਸਾਰਾ ਦਿਨ ਪਸ਼ੂਆਂ ਦਾ ਕੰਮ ਕਰਦੀ ਤੁਰੀ ਫਿਰਦੀ।
ਬਸ। ਬਸ ਮਾੜੀ ਗੱਲ ਆ ਦੀਦੀ।
ਹਾਂ, ਹੋਰ।
ਚੱਲ ਕੋਈ ਨਾ, ਤੁਸੀਂ ਜਾ ਆਇਓ ਦੀਦੀ, ਹੈਂ ਫਿਰ।
ਹਾਂ, ਚੱਲ ਠੀਕ ਆ, ਮੈਂ ਜਾਣੀ ਆ ਤੇ ਤੂੰ ਭੈਣ ਬਣ ਕੇ ਜਿਹੜਾ ਕੰਮ ਰਹਿ ਗਿਆ ਨਿਬੇੜ ਦੇ।
ਠੀਕ ਹੈ। ਠੀਕ ਆ। ਹਾਂ, ਮੈਂ ਕੋਈ ਨਾ ਕਰ ਲੈਣੀ ਆ ਦੀਦੀ, ਜਾਇਓ ਤੁਸੀਂ।
ਚੰਗਾ।
ਠੀਕ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ, ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਗੱਲ ਹੋਰ ਆ ਜੀ, ਚੈਨਲ ਨਵਾਂ ਬਣਾਇਆ ਕਿਰਨਾ ਨੇ, ਠੀਕ ਆ, ਸਾਰੇ ਜਣੇ ਸਪੋਰਟ ਕਰਿਓ ਅਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਫੇਰ ਹੀ ਸਾਡੇ ਵੀਡੀਓ ਤੁਹਾਡੇ ਤੱਕ ਪਹੁੰਚਣਗੀਆਂ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।